ਮੇਰੇ ਕੋਲ ਜੀ ਰਜਿਸਟਰੀ ਹੈ, ਉਹਦੀ ਰਜਿਸਟਰੀ ਪੱਕੀ ਹੈ, ਨਕਸ਼ੇ ਨਾਲ ਰਜਿਸਟਰੀ ਹੋਈ ਵੀ ਹੈ ਤੇ ਮੈਂ ਤਾਂ ਮਕਾਨ, ਬੰਗਾਲੀ ਨੇ ਮੇਰਾ ਪੱਕਾ ਮਕਾਨ ਬਣਿਆ ਹੋਇਆ ਢਾਹ ਕੇ ਤਿੰਨ ਕੰਮ, ਮੈਂ ਮਕਾਨ ਬਾਲਿਆਂ ਵਾਲਾ।
उसमें मेरे फाइल पास हो गया, मैं तोड़ के बना रहा और लेके रहता था, एक घर वाला और बनाया था उसने, फिर दोनों ने आपस में अलग अलग हो गया। अभी जो महेंद्र कौर है उसका वो।
ਗਾਜਾ ਇਹਨਾਂ ਦਾ ਗਿਆਨੀ ਵੀਰ ਸਿੰਘ ਦਾ ਇਹ ਇਹਨਾਂ ਗਿਆਨੀ ਵੀਰ ਸਿੰਘ ਜੀ, ਪ੍ਰਧਾਨ ਯੂਨੀਅਨ ਦਾ ਹੱਕ ਇਹਨੂੰ ਮਿਲਣਾ ਚਾਹੀਦਾ ਜੀ।
ਕੀ ਨਾਮ ਹੈ? ਤੁਸੀਂ ਦੇਖ ਰਹੇ ਹੋ SAMANA HULCHAL NEWS TV, ਮੈਂ ਤੁਹਾਡਾ ਛੋਟਾ ਵੀਰ ਪ੍ਰੇਮ ਵਧਵਾ। ਮਸਲਾ ਇਹ ਲੈ ਕੇ ਪਹੁੰਚੇ, ਸਾਡੇ ਨਾਲ ਖੜੇ ਨੇ ਵੀਰ ਸਿੰਘ। ਵੀਰ ਸਿੰਘ ਖੜੇ ਨੇ ਜਿਨ੍ਹਾਂ ਦਾ ਕਿ ਵੀ ਮਕਾਨ ਹੈ, ਉਹਨਾਂ ਦਾ ਕਹਿਣਾ ਹੈ ਕਿ ਵੀ ਮੋਤੀ ਬਾਜ਼ਾਰ ਦੇ ਵਿੱਚ ਉਹਨਾਂ ਦਾ ਮਕਾਨ ਹੈ। ਬਹੁਤ ਹੀ ਲੰਬਾ ਸਮਾਂ ਤੋਂ ਉੱਥੇ ਆਪਣੇ ਸਮਾਣੇ ਸ਼ਹਿਰ ਦੇ ਵਿੱਚ ਰਹਿ ਰਹੇ ਨੇ ਤੇ ਕੁਛ ਇਹਨਾਂ ਦਾ ਫੈਮਿਲੀ ਡਿਸਟ੍ਰੀਬਿਊਟ ਹੋਣ ਕਰਕੇ ਪਟਿਆਲੇ ਚਲੇ ਗਏ ਸੀਗੇ। ਕੁਛ ਇਹਨਾਂ ਨੇ ਕਿਹਾ ਕਿ ਵੀ ਇਹਨਾਂ ਦੀ ਫਾਈਵ ਜਿਹੜੀ ਇਹਨਾਂ ਦੀ ਧਰਮ ਪਤਨੀ ਹੈ, ਧਰਮ ਪਤਨੀ ਨਾਲ ਕੋਈ ਡਿਸਟ੍ਰੀਬਿਊਟ ਜ਼ਿਆਦਾ ਚੱਲ ਰਿਹਾ ਸੀਗਾ। ਇਹਨਾਂ ਦਾ ਕਹਿਣਾ ਹੈ ਕਿ ਵੀ ਉਹ ਜਦੋਂ ਪਟਿਆਲੇ ਰਹਿਣ ਵਾਸਤੇ ਚਲੇ ਗਏ, ਉੱਥੇ ਉਹਨਾਂ ਦਾ ਹੋ ਗਿਆ ਐਕਸੀਡੈਂਟ ਪਟਿਆਲੇ ਰਹਿਣ ਤੋਂ ਬਾਅਦ ਤੇ ਇਹਨਾਂ ਦੀ ਲੱਤ ਲੁੱਤ ਵੀ ਬਹੁਤ ਫ੍ਰੈਕਚਰ ਹੋ ਗਈ ਤੇ ਇਹਨਾਂ ਦੇ ਦਿਮਾਗ ਦੇ ਵਿੱਚ ਵੀ ਲੱਗੀ ਸੱਟ। ਸੱਟ ਲੱਗਣ ਤੋਂ ਬਾਅਦ ਕੁਛ ਇਹਨਾਂ ਨੂੰ 2-3 ਮਹੀਨੇ ਪਹਿਲਾਂ ਫੋਨ ਆਇਆ ਕਿ ਵੀ ਜਿਹੜਾ ਤੇਰਾ ਮਕਾਨ ਸੀਗਾ ਵੀਰ ਸਿੰਘ, ਉਹ ਤੂੰ ਵੇਚਤਾ। ਇਹਨਾਂ ਨੇ ਕਿਹਾ ਮੈਂ ਕੋਈ ਮਕਾਨ ਨਹੀਂ ਵੇਚਿਆ ਆਪਣਾ। ਵੀਰ ਸਿੰਘ ਨੇ ਕੋਈ ਮਕਾਨ ਨਹੀਂ ਵੇਚਿਆ। ਕੋਈ ਸਮਾਣੇ ਦੇ ਵਿੱਚ ਕੋਈ ਵਿਅਕਤੀ ਹੈ, ਬੰਗਾਲੀ ਨਾਮ ਕਹਿ ਰਹੇ ਨੇ, ਬੰਗਾਲੀ ਡਾਕਟਰ ਹੈ, ਉਹਨਾਂ ਦਾ ਵੀ ਪੱਖ ਲਿਆ ਜਾਣਗੇ, ਉਹ ਕੀ ਕਹਿੰਦੇ ਨੇ। ਕਹਿਣਾ ਇਹ ਹੈ ਕਿ ਵੀ ਜਿਹੜਾ ਬੰਗਾਲੀ ਡਾਕਟਰ ਕਹਿ ਰਹੇ ਨੇ ਕਿ ਉਹ ਨੇ ਰਜਿਸਟਰੀ ਦਿਖਾਈ ਹੈ, ਰਜਿਸਟਰੀ ਇਹਨਾਂ ਕੋਲ ਵੀ ਹੈ ਤੇ ਰਜਿਸਟਰੀ ਉਹਨਾਂ ਕੋਲ ਵੀ ਹੈ ਤੇ ਕੋਰਟ ਦੇ ਵਿੱਚ, ਮਾਣਯੋਗ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ। ਵੀਰ ਸਿੰਘ ਦਾ ਕਹਿਣਾ ਹੈ ਕਿ ਵੀ ਜਿਹਦੇ ਵੀ ਹੱਕ ਦੇ ਵਿੱਚ ਕੋਰਟ ਅਦਾਲਤ ਫੈਸਲਾ ਕਰ ਦੇਵੇਗੀ, ਮਾਣਯੋਗ ਜੱਜ ਸਾਹਿਬ ਜਿਹਦੇ ਵੀ ਹੱਕ ਦੇ ਵਿੱਚ ਫੈਸਲਾ ਕਰ ਦੇਣਗੇ, ਸਾਨੂੰ ਮਨਜ਼ੂਰ ਹੋਵੇਗਾ। ਦੇਖੋ, ਹੁਣ ਜਦੋਂ ਕੋਰਟ ਦੇ ਵਿੱਚ ਫੈਸਲਾ ਚਲਾ ਗਿਆ ਤਾਂ ਹੁਣ ਜੋ ਵੀ ਮਾਣਯੋਗ ਜੱਜ ਸਾਹਿਬ ਨੇ ਕਰਨਾ ਹੈ, ਉਹ ਸਬੂਤਾਂ ਦੇਖਣਗੇ, ਜੋ ਉਹਨਾਂ ਦੀ ਕਾਰਵਾਈ ਹੈ ਉਹਨਾਂ ਨੇ ਆਪਣੇ ਜ਼ਰੀਏ ਨਾਲ ਉਹਨਾਂ ਨੇ ਚਲਾਣੀ ਹੈ ਤੇ ਦੇਖਣੀ ਹੈ। ਇਹਨਾਂ ਦਾ ਕਹਿਣ ਦਾ ਭਾਵ ਇਹ ਹੈ ਕਿ ਵੀ ਜਿੰਨਾ ਚਿਰ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਇੱਕ ਤਾਂ ਮਕਾਨ ਨੂੰ ਜਿਹੜਾ ਕੰਮ ਚੱਲ ਰਿਹਾ ਉਹ ਕੰਮ ਰੋਕਿਆ ਜਾਵੇ। ਇਹਨਾਂ ਦਾ ਕਹਿਣਾ ਹੈ ਕਿ ਵੀ ਇਹਨਾਂ ਕੋਲੇ ਬਿਜਲੀ ਦਾ ਬਿੱਲ ਵੀ ਹੈ, ਟੂਟੀ ਦਾ ਬਿੱਲ ਵੀ ਹੈ ਤੇ ਰਜਿਸਟਰੀ ਵੀ ਹੈ। ਇੰਨੇ ਪ੍ਰੂਫ ਹੋਣ ਦੇ ਬਾਵਜੂਦ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਇਹਨਾਂ ਦਾ ਕਹਿਣਾ ਹੈ ਕਿ ਵੀ ਈਓ ਸਾਹਿਬ ਤੱਕ ਵੀ ਪਹੁੰਚ ਕੀਤੀ ਹੈ ਕਿ ਵੀ ਜਿਹੜਾ ਉਹਨਾਂ ਨੇ ਪਤਾ ਲੱਗਿਆ ਕਿ ਵੀ ਉਹ ਬਾਲੇ ਵਾਲੀਆਂ ਛੱਤਾਂ ਦਾ ਕੋਈ ਮੁਆਵਜ਼ਾ ਲੈ ਰਿਹਾ, ਬਾਲੇ ਵਾਲੀਆਂ ਛੱਤਾਂ ਦਾ ਵੀ ਮੁਆਵਜ਼ਾ ਲੈ ਰਿਹਾ, ਮੁਆਵਜ਼ਾ ਜੋ ਕਿ ਵੀ ਕੇਂਦਰ ਸਰਕਾਰ ਦਿੰਦੀ ਹੈ, ਜਿਨ੍ਹਾਂ ਦੀਆਂ ਬਾਲੇ ਵਾਲੀਆਂ ਛੱਤਾਂ ਨੇ ਉਹਨਾਂ ਨੂੰ ਪੈਸੇ ਮਿਲਦੇ ਨੇ। ਇਹਨਾਂ ਦਾ ਕਹਿਣਾ ਹੈ ਕਿ ਵੀ ਜਿਹੜੀ ਮੇਰੀ ਮਕਾਨ ਦੀ ਛੱਤ ਸੀ ਉਹ ਸੀਗੀ ਲੈਂਟਰ ਵਾਲੀ ਤੇ ਉਹ ਬਾਲੇ ਵਾਲੀ ਛੱਤ ਦਿਖਾ ਕੇ ਕੁਝ ਅਧਿਕਾਰੀਆਂ ਨੂੰ ਗੁੰਮਰਾਹ ਕੀਤਾ ਹੋਇਆ ਉਹਨੇ, ਕਥਿਤ ਮਿਲੀ ਭੁਗਤ ਵੀ ਕਹਿ ਸਕਦੇ ਹਾਂ, ਕਥਿਤ ਮਿਲੀ ਭੁਗਤ ਵੀ ਕਹਿ ਸਕਦੇ ਹਾਂ ਕਿ ਵੀ ਇਹਨਾਂ ਦਾ ਕਹਿਣਾ ਬਾਲੇ ਵਾਲੀਆਂ ਛੱਤਾਂ ਨੇ ਜਾਂ ਬਾਲੇ ਵਾਲੀਆਂ ਛੱਤਾਂ ਕਿ ਵੀ ਸੌਰੀ, ਇਹਨਾਂ ਦਾ ਕਹਿਣਾ ਕਿ ਵੀ ਲੈਂਟਰ ਵਾਲੀ ਛੱਤ ਹੈ, ਲੈਂਟਰ ਵਾਲੀ ਛੱਤ ਹੈ ਤਾਂ ਬਾਲੇ ਵਾਲੀ ਦਾ ਦਿਖਾ ਕੇ ਕਿਵੇਂ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਕੁਝ ਅਧਿਕਾਰੀਆਂ ਦੀ ਮਿਲੀ ਭੁਗਤ ਕਥਿਤ ਕਹਿ ਸਕਦੇ ਹਾਂ। ਇਹਨਾਂ ਦਾ ਕਹਿਣਾ ਹੈ ਕਿ ਵੀ ਉਹ ਪੈਸੇ ਵੀ ਨਾ ਦਿੱਤੇ ਜਾਣ ਜਿਹੜੇ ਕਿ ਵੀ ਬਾਲੇ ਵਾਲੀ ਛੱਤ ਦਿਖਾ ਕੇ ਲੈ ਰਿਹਾ ਉਹ ਫਲਾਣਾ ਫਲਾਣਾ ਜੋ ਵੀ ਵਿਅਕਤੀ ਹੈ, ਜੋ ਵਿਅਕਤੀ ਬਾਲੇ ਵਾਲੀ ਛੱਤਾਂ ਦਿਖਾ ਰਿਹਾ ਉਹ ਪੈਸੇ ਵੀ ਨਾ ਦਿੱਤੇ ਜਾਣ।
ਉਹਨਾਂ ਚਿਰ ਕੇਸ, ਜਿੰਨਾ ਚਿਰ ਕੇਸ ਚੱਲ ਰਿਹਾ, ਉਹ ਕੇਸ ਦੇ ਜਿੰਨਾ ਚਿਰ ਚੱਲ ਰਿਹਾ ਉਹਨੂੰ ਮਕਾਨ ਨੂੰ ਵੀ ਰੋਕਿਆ ਜਾਵੇ। ਤੇ ਉਹਨਾਂ ਨੇ ਕਿਹਾ ਕਿ ਵੀ ਮੈਨੂੰ ਮਾਣਯੋਗ ਕੋਰਟ ਤੇ ਵੀ ਪੂਰਾ ਵਿਸ਼ਵਾਸ ਹੈ। ਤੇ ਹੁਣ ਜਿਹੜੀ ਕਿ ਵੀ ਇਹਨਾਂ ਨੇ ਕਿਹਾ ਕਿ ਵੀ ਐਸਐਸਪੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ, ਮਾਣਯੋਗ ਥਾਣੇ 'ਚ ਵੀ ਦਰਖਾਸਤ ਦਿੱਤੀ ਤੇ ਨਗਰ ਕੌਂਸਲ ਦੇ ਵਿੱਚ ਵੀ ਦਰਖਾਸਤ ਦਿੱਤੀ। ਇਹਨਾਂ ਦਾ ਕਹਿਣਾ ਹੈ ਕੋਈ ਕਾਰਵਾਈ ਨਹੀਂ ਹੋਈ, ਮਕਾਨ ਉਵੇਂ ਦਾ ਉਵੇਂ ਚੱਲ ਰਿਹਾ, ਕੋਰਟ ਦੇ ਵਿੱਚ ਕੇਸ ਹੈ, ਕੋਈ ਪਾਲਣਾ ਨਹੀਂ ਕੀਤੀ ਜਾ ਰਹੀ। ਮਾਣਯੋਗ ਕੋਰਟ ਦੇ ਜਿਹੜੇ ਵਿੱਚ ਕੋਰਟ ਦੇ ਵਿੱਚ ਕੇਸ ਚੱਲਦਾ ਹੋਵੇ ਤਾਂ ਉਹਨੂੰ ਦੂਸਰਾ ਧਿਰ ਜਾਂ ਪਹਿਲੀ ਧਿਰ ਜੋ ਵੀ ਨੇ, ਉਹ ਮਕਾਨ ਦਾ ਜੋ ਵੀ ਫੈਸਲਾ ਕਰਨਾ ਜੱਜ ਸਾਹਿਬ ਨੇ ਕਰਨਾ, ਉਹਦੀ ਫੈਸਲੇ ਦੀ ਉਲੰਘਣਾ ਕੀਤੀ ਜਾ ਰਹੀ ਹੈ। ਮਕਾਨ ਦੀ ਉਸਾਰੀ ਦੜਾ ਦੜ ਚੱਲ ਰਹੀ ਹੈ, ਉੱਥੇ ਕਈ ਮਿਸਤਰੀ ਲਾਏ। ਬੇਨਤੀ ਹੈ ਕਿ ਵੀ ਜਿੰਨਾ ਚਿਰ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਉਹਦੀ ਉਸਾਰੀ ਰੋਕੀ ਜਾਵੇ। ਜਿੱਥੇ ਮਾਣਯੋਗ ਕੋਰਟ 'ਚ ਫੈਸਲਾ ਕਰੇਗੀ ਉਹ ਇਹਨਾਂ ਨੂੰ ਮਨਜ਼ੂਰ ਹੋਵੇਗਾ। ਹੁਣ ਵੇਖਣਾ ਹੋਵੇਗਾ ਮਾਣਯੋਗ ਕੋਰਟ ਦਾ ਫੈਸਲਾ ਕਦੋਂ ਆਉਂਦਾ ਤੇ ਉਸਾਰੀ ਮਕਾਨ ਦੀ ਰੁਕਦੀ ਹੈ ਜਾਂ ਨਹੀਂ, ਪੁਲਿਸ ਪ੍ਰਸ਼ਾਸਨ ਵੀਰ ਸਿੰਘ ਦੀ ਮਦਦ ਕਰਦਾ ਹੈ ਕਿ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਭਾਈ, ਤੁਹਾਡਾ ਨਾਮ?
ਮੇਰਾ ਨਾਮ ਵੀਰ ਸਿੰਘ ਹੈ ਜੀ।
ਹਾਂਜੀ ਵੀਰ ਸਿੰਘ ਜੀ, ਕੀ ਮਾਮਲਾ ਹੈ, ਕੀ ਕਹਿਣਾ ਚਾਹੁੰਦੇ ਹੋ?
ਮਾਮਲਾ ਇਹ ਹੈ ਜੀ, ਮੈਂ ਮੋਤੀਆ ਬਾਜ਼ਾਰ 'ਚ ਮੇਰਾ ਮਕਾਨ ਸੀ। ਮੋਤੀਆ ਬਾਜ਼ਾਰ 'ਚ ਜਿਹੜਾ ਮਕਾਨ ਸੀ, ਮੇਰਾ ਘਰੇਲੂ ਝਗੜਾ ਚੱਲ ਰਿਹਾ ਸੀ। ਉਹ ਝਗੜੇ ਤੋਂ ਬਾਅਦ ਮੈਂ ਚਲਾ ਗਿਆ ਪਟਿਆਲੇ। ਪਟਿਆਲੇ ਤਾਂ ਗਿਆ ਕਿ ਮੇਰੀ ਜਨਾਨੀ ਨਾਲ ਘਰ ਦਾ ਝਗੜਾ ਸੀ ਜਿਹੜਾ ਤਲਾਕ ਦਾ, ਉਹ ਮੈਨੂੰ ਮਰਵਾਉਣ 'ਤੇ ਤੁਲੀ ਹੋਈ ਸੀ। ਇਸ ਕਰਕੇ ਮੈਂ ਛੱਡ ਕੇ ਪਟਿਆਲੇ ਚਲਾ ਗਿਆ। ਉਸ ਤੋਂ ਬਾਅਦ ਮੇਰਾ ਅੱਗੇ ਜਾ ਕੇ ਕੁਛ ਚਿਰ ਬਾਅਦ ਐਕਸੀਡੈਂਟ ਹੋ ਗਿਆ। ਐਕਸੀਡੈਂਟ ਤੋਂ ਬਾਅਦ ਮੈਂ ਹਸਪਤਾਲ ਦਾਖਲ ਹੋ ਗਿਆ। ਮੇਰੀ ਦਿਮਾਗ 'ਚ ਸੱਟ ਲੱਗੀ, ਯਾਦਦਾਸ਼ਤ ਚਲੀ ਗਈ ਸੀ। ਉਸ ਤੋਂ ਬਾਅਦ ਮੇਰੀ ਲੱਤ ਦਾ ਐਕਸੀਡੈਂਟ ਹੋਇਆ, ਲੱਤ ਮੇਰੇ 4-5 ਆਪਰੇਸ਼ਨ ਹੋਏ ਵੇ ਹੈ। ਅਤੇ ਉਸ ਤੋਂ ਬਾਅਦ ਮੇਰੀ ਯਾਦਦਾਸ਼ਤ ਚਲੀ ਗਈ, ਮੈਂ ਮੁੜ ਕੇ ਆਇਆ ਨਹੀਂ। ਅਤੇ ਬਾਅਦ 'ਚ ਮੈਂ ਪਤਾ ਕਰਿਆ, ਬੱਚਿਆਂ ਨੇ ਦੱਸਿਆ ਮੈਨੂੰ ਵੀ ਤੁਹਾਡੀ ਜਗ੍ਹਾ ਆਪਣੀ ਉੱਥੇ ਪਈ ਆ ਸਮਾਣੇ, ਵੀ ਉੱਥੇ ਸਮਾਣੇ ਜਗ੍ਹਾ ਦਾ ਪਤਾ ਕਰੋ। ਮੈਂ ਇੱਥੇ ਆਇਆ ਤਾਂ ਦੇਖਿਆ ਇੱਥੇ ਕਿਰਾਏਦਾਰ ਰਹਿ ਰਹੇ ਸੀ। ਜਿਹੜੇ ਬੰਦੇ ਨੂੰ ਮੈਂ ਸੰਭਾਲ ਕੇ ਗਿਆ ਸੀ ਉਹ ਮਰ ਚੁੱਕਿਆ ਅਤੇ ਇੱਥੇ ਕਿਰਾਏਦਾਰ ਕਹਿੰਦੇ ਜੀ ਅਸੀਂ ਤਾਂ ਬੰਗਾਲੀ ਡਾਕਟਰ ਨੂੰ ਕਿਰਾਇਆ ਦਿੰਦੇ ਹਾਂ, ਸਾਨੂੰ ਕੋਈ ਪਤਾ ਨਹੀਂ ਕਿੱਥੇ ਰਹਿੰਦਾ ਕਿੱਥੇ ਨਹੀਂ ਰਹਿੰਦਾ, ਆਉਂਦਾ ਕਿਰਾਇਆ ਲੈ ਕੇ ਚਲਾ ਜਾਂਦਾ। ਉਸ ਤੋਂ ਬਾਅਦ ਹੁਣ ਮੇਰਾ ਕੇਸ ਜਿਹੜਾ ਚੱਲ ਰਿਹਾ ਕੋਰਟ ਕੇਸ, ਅਤੇ ਉਸ ਤੋਂ ਬਾਅਦ ਬੰਗਾਲੀ ਨੇ ਮੇਰਾ ਪੱਕਾ ਮਕਾਨ ਬਣਿਆ ਹੋਇਆ ਢਾਹ ਕੇ, 3 ਕਮਰੇ ਪੌੜੀ ਚੜ੍ਹੀ ਹੋਈ ਸੀ, 3 ਕਮਰੇ ਬਣੇ ਹੋਏ ਸੀ, ਉਹ ਆਪਣਾ ਮਕਾਨ ਦੀ ਨਵੀਂ ਉਸਾਰੀ ਚਾਲੂ ਕਰ ਰਿਹਾ, ਬਣਾ ਰਿਹਾ। ਉਹ ਜਿਹੜਾ ਮਕਾਨ ਮੇਰਾ ਬਣਿਆ ਹੋਇਆ ਸੀ ਉਹ ਪੱਕਾ ਲੈਂਟਰ ਵਾਲਾ ਮਕਾਨ ਸੀ ਅਤੇ ਉਹ ਇਹਦੀ ਝਾਕ 'ਚ ਵੀ ਮੈਂ ਮਕਾਨ ਬਾਲਿਆਂ ਵਾਲਾ ਕਹਿ ਕੇ ਵੀ ਮੈਂ ਪੈਸੇ ਲੈ ਲਾਂ ਸਰਕਾਰ ਤੋਂ, ਜਿਹੜੀ ਗ੍ਰਾਂਟ ਮਿਲਦੀ ਹੈ ਉਹਨੂੰ ਪੈਸੇ ਨਾ ਦਿੱਤੇ ਜਾਣ। ਮੇਰਾ ਕੋਰਟ ਕੇਸ ਚੱਲ ਰਿਹਾ, ਕੇਸ ਚੱਲ ਰਿਹਾ। ਜੋ ਵੀ ਮੇਰਾ ਕੋਰਟ ਫੈਸਲਾ ਕਰੇਗੀ ਉਹ ਮੈਨੂੰ ਮਨਜ਼ੂਰ ਹੋਏਗਾ। ਅਗਰ ਉਹਨਾਂ ਦੇ ਹੱਕ 'ਚ ਕਰਦੀ ਹੈ ਬੰਗਾਲੀ ਡਾਕਟਰ ਦੇ, ਤਾਂ ਬੰਗਾਲੀ ਲੈ ਜੇ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਮੇਰਾ ਹੈ ਤਾਂ ਕਿਰਪਾ ਕਰਕੇ ਮੈਨੂੰ ਦਵਾਇਆ ਜਾਏ।
ਤੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਵੀ ਤੁਹਾਡਾ ਮਕਾਨ ਹੈ, ਤੁਹਾਡੇ ਕੋਲ ਕੋਈ ਉਹਦਾ ਪ੍ਰੂਫ ਹੈ?
ਮੇਰੇ ਕੋਲ ਜੀ ਰਜਿਸਟਰੀ ਹੈ, ਉਹਦੀ ਰਜਿਸਟਰੀ ਪੱਕੀ ਹੈ, ਨਕਸ਼ੇ ਨਾਲ ਰਜਿਸਟਰੀ ਹੋਈ ਵੀ ਹੈ ਤੇ ਮੈਂ ਤਾਂ ਮਕਾਨ ਬਣਾਇਆ।
ਜਿਹੜੀ ਤੁਹਾਡੀ ਤੁਸੀਂ ਨੇ ਦੱਸਿਆ ਕਿ ਵੀ ਤੁਹਾਡੇ ਕੋਲ ਰਜਿਸਟਰੀ ਹੈ, ਰਜਿਸਟਰੀ ਦੇ ਨਾਲ ਜਿਹੜਾ ਨਕਸ਼ਾ ਹੈ, ਨਕਸ਼ਾ ਵੀ ਤੁਹਾਡੇ ਕੋਲ ਪੁਰਾਣਾ ਹੋਏਗਾ ਜਿਹੜੇ ਹਿਸਾਬ ਨਾਲ ਤੁਸੀਂ ਨੇ ਮਕਾਨ ਦੱਸਿਆ ਹੈ।
ਨਕਸ਼ਾ ਪੁਰਾਣਾ ਹੈ ਜੀ, ਪੁਰਾਣੀ ਨਕਸ਼ਾ, ਪੁਰਾਣੀ ਰਜਿਸਟਰੀ ਹੈ।
ਤੇ ਉਹਦੇ ਅੰਦਰ ਜਿਹੜੀ ਟੂਟੀ ਲੱਗੀ ਹੁੰਦੀ ਹੈ, ਕਿਸੇ ਟਾਈਮ ਟੂਟੀ ਵੀ ਹੋਏਗੀ, ਟੂਟੀ ਵੀ ਲੱਗੀ ਹੋਈ ਹੈ?
ਹਾਂ, ਟੂਟੀ ਲੱਗੀ ਹੋਈ ਹੈ ਜੀ ਨਗਰ ਪਾਲ।
ਉਹਦਾ ਬਿੱਲ ਕਿਹਦੇ ਨਾਮ ਤੇ ਆਉਂਦਾ ਹੈ?
ਉਹ ਵੀਰ ਸਿੰਘ ਦੇ ਨਾਮ ਤੇ ਆ ਰਿਹਾ ਸੀ ਜੀ ਹੁਣ।
ਵੀਰ ਸਿੰਘ ਕੌਣ, ਤੁਸੀਂ ਹੋ?
ਹਾਂਜੀ।
ਜੀ।
ਵੀਰ ਸਿੰਘ ਦੇ ਨਾਮ ਤੇ ਆ ਰਿਹਾ।
ਤੇ ਜਿਹੜਾ ਬਿਜਲੀ ਦਾ ਬਿੱਲ ਹੈ?
ਉਹ ਵੀ ਮੇਰੇ ਨਾਮ ਤੇ ਆਉਂਦਾ ਸੀ, ਹੁਣ ਪਤਾ ਨਹੀਂ ਕਟਵਾਤਾ ਕੀ ਕੀਤਾ।
ਇੰਨਾ ਕੁਝ ਤੁਹਾਡੇ ਕੋਲ ਪ੍ਰੂਫ ਹੋਣ ਦੇ ਬਾਵਜੂਦ ਵੀ ਤੁਹਾਡੇ ਮਕਾਨ ਤੇ ਕਬਜ਼ਾ ਕਿਵੇਂ ਕੀਤਾ ਜਾ ਰਿਹਾ ਹੈ?
ਪਤਾ ਨਹੀਂ ਜੀ ਕਿਵੇਂ ਕੀਤਾ ਜਾ ਰਿਹਾ। ਮੈਂ ਆਇਆ ਨਹੀਂ ਇੱਥੇ ਕਈ ਸਾਲ, ਮੈਂ ਦਿਮਾਗੀ ਅਪਸੈਟ ਸੀ, ਇਸ ਕਰਕੇ ਆਇਆ ਨਹੀਂ ਮੈਂ।
ਤੇ ਇਹਦੇ ਬਾਰੇ ਤੁਸੀਂ ਨੇ ਕੋਈ ਦਰਖਾਸਤ ਵਗੈਰਾ ਦਿੱਤੀ ਕਿ ਵੀ ਪ੍ਰਸ਼ਾਸਨ ਨੂੰ ਕਿ ਵੀ ਮੇਰੇ ਤੇ ਇੱਦਾਂ ਇੱਦਾਂ ਕਰਕੇ ਮੇਰੇ ਨਾਲ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਧੱਕਾ ਹੋ ਰਿਹਾ ਹੈ?
ਦਰਖਾਸਤ ਮੈਂ ਥਾਣੇ 'ਚ ਦਿੱਤੀ ਹੈ ਜੀ।
ਤੇ ਜਿਹੜੀ ਤੁਸੀਂ ਨੇ ਪ੍ਰਸ਼ਾਸਨ ਨੂੰ ਕਹਿ ਰਹੇ ਹੋ ਕਿ ਵੀ ਦਰਖਾਸਤ ਦਿੱਤੀ, ਕਿਹਨਾਂ ਕਿਹਨਾਂ ਨੂੰ ਦਰਖਾਸਤ ਦਿੱਤੀ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ, ਜਿਹੜਾ ਤੁਹਾਡੇ ਮਕਾਨ ਤੇ ਤੁਸੀਂ ਕਹਿ ਰਹੇ ਹੋ ਕਬਜ਼ਾ ਹੋ ਰਿਹਾ ਹੈ?
ਦਰਖਾਸਤ ਮੈਂ ਥਾਣੇ ਦਿੱਤੀ ਹੈ ਜੀ, SSP ਸਾਹਿਬ ਨੂੰ ਦਿੱਤੀ ਹੈ, ਨਗਰਪਾਲਿਕਾ 'ਚ EO ਸਾਹਿਬ ਨੂੰ ਦਿੱਤੀ ਹੈ। ਤੇ ਮੇਰੇ ਨਾਲ ਕੋਈ ਇਹਨਾਂ ਨੇ ਕੋਈ ਮੇਰਾ ਠੀਕ ਸਲੂਕ ਨਹੀਂ ਕਰਿਆ ਇਹਨਾਂ ਨੇ, ਤੇ ਨਾ ਕੋਈ ਕਾਰਵਾਈ ਕੀਤੀ ਹੈ ਇਹਨਾਂ ਨੇ, ਤੇ ਉਹਦੀ ਉਸਾਰੀ ਚੱਲ ਰਹੀ ਹੈ ਬੰਗਾਲੀ ਡਾਕਟਰ ਤੇ।
ਜਿਹੜੀ ਤੁਸੀਂ ਨੇ ਕਿਹਾ ਕਿ ਵੀ ਵੀਰ ਸਿੰਘ ਕਿ ਵੀ ਤੁਸੀਂ ਨੇ ਥਾਣੇ 'ਚ ਵੀ ਦਰਖਾਸਤ ਦਿੱਤੀ ਹੈ, ਤੁਹਾਡੇ ਕੋਲ ਅਗਰ ਥਾਣੇ 'ਚੋਂ ਕੋਈ ਫੋਨ ਆਇਆ ਫਿਰ?
ਥਾਣੇ 'ਚੋਂ ਕੋਈ ਫੋਨ ਨਹੀਂ ਆਇਆ ਜੀ ਮੈਨੂੰ। ਉਸ ਤੋਂ ਬਾਅਦ ਮੈਨੂੰ ਕਿਸੇ ਨੇ ਮੇਰੀ ਕੋਈ ਸਾਰ ਨਹੀਂ ਲਈ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਵੀ ਮੈਨੂੰ ਇਨਸਾਫ ਦਵਾਇਆ ਜਾਏ ਤੇ ਮੈਨੂੰ ਇਨਸਾਫ ਦਵਾਇਆ ਜਾਏ ਤੇ ਮੇਰਾ ਮਕਾਨ ਮੈਨੂੰ ਵਾਪਸ ਦਿੱਤਾ ਜਾਏ।
ਤੁਸੀਂ ਈਓ ਸਾਹਿਬ ਨਾਲ ਕੋਈ ਫਿਰ ਮਿਲ ਕੇ ਗੱਲ ਕੀਤੀ ਤੁਸੀਂ ਨੇ ਕੋਈ?
EO ਸਾਹਿਬ ਨੂੰ ਅਸੀਂ ਦੋ ਤਿੰਨ ਵਾਰੀ ਰਿਕੁਐਸਟ ਵੀ ਕੀਤੀ ਹੈ ਜੀ। ਉਹ ਕਹਿੰਦੇ ਜੀ ਇੱਥੇ ਕੁਝ ਨਹੀਂ ਬਣਨਾ, ਤੁਹਾਡਾ ਕੋਰਟ ਕੇਸ ਚੱਲ ਰਿਹਾ, ਤੁਸੀਂ ਉੱਥੇ ਜਾ ਕੇ ਜੋ ਕਾਰਵਾਈ ਕਰਨੀ ਹੈ ਉੱਥੇ ਕਰੋ, ਲੇਕਿਨ ਇਹ ਜਿਹੜਾ ਬੰਗਾਲੀ ਡਾਕਟਰ ਮੇਰੇ ਮਕਾਨ ਤੇ ਪੈਸੇ ਲੈ ਰਿਹਾ, ਇਹਨੂੰ ਪੈਸੇ ਨਾ ਦਿੱਤੇ ਜਾਣ। ਹੁਣ ਮੇਰੀ ਮੰਗ ਇਹ ਹੈ ਕਿ ਜਿੰਨਾ ਚਿਰ ਉਹ ਮਕਾਨ ਕੋਰਟ ਦਾ ਆਪਣਾ ਕੋਰਟ ਕੇਸ ਚੱਲ ਰਿਹਾ, ਓਨਾ ਚਿਰ ਮੇਰਾ ਮਕਾਨ ਜਿਹੜਾ ਢਾਹ ਕੇ ਉਹ ਬਣਾ ਰਿਹਾ, ਉਹਨੂੰ ਰੋਕਿਆ ਜਾਵੇ ਤੇ ਮੈਨੂੰ ਇਨਸਾਫ ਦਵਾਇਆ ਜਾਏ।
ਬਾਈ, ਤੁਹਾਡਾ ਨਾਮ?
ਮੇਰਾ ਨਾਮ ਲਾਭ ਸਿੰਘ ਹੈ ਜੀ।
ਕਿਵੇਂ ਜਾਣਦੇ ਹੋ ਵੀਰ ਸਿੰਘ ਨੂੰ?
ਇਹ ਜੀ ਹਲਵਾਈ ਦਾ ਕੰਮ ਕਰਦਾ ਸੀ ਵੀਰ ਸਿੰਘ ਜੀ, ਤੇ ਜਦੋਂ ਵੀ ਸਾਡੇ ਕੋਈ ਫੰਕਸ਼ਨ ਹੁੰਦਾ, ਅਸੀਂ ਇਹਨਾਂ ਨੂੰ ਉਦੋਂ ਆਪਣੇ ਕੰਮ ਕਾਰ ਵਾਸਤੇ ਲੈ ਕੇ ਜਾਇਆ ਕਰਦੇ ਸੀਗੇ ਜੀ।
ਤੇ ਤੁਸੀਂ ਜਿਹੜਾ ਕਿਹਾ ਕਿ ਵੀ ਇਹਨਾਂ ਨੂੰ ਕੰਮਕਾਰ ਵਾਸਤੇ ਲੈ ਕੇ ਜਾਂਦੇ ਸੀਗੇ ਵੀਰ ਸਿੰਘ ਨੂੰ, ਕਿੰਨੇ ਕੁ ਟਾਈਮ ਤੋਂ ਇਹ ਉੱਥੇ ਰਹਿ ਰਹੇ ਸੀਗੇ ਇਹ?
ਇਹ ਜੀ ਮੈਂ 40-45 ਸਾਲ ਦੇ ਅਸੀਂ ਇਕੱਠੇ, ਮਤਲਬ ਇਹਨਾਂ ਨਾਲ ਮਿਲਵਰਤਨ ਹੈ ਸਾਡਾ। ਪਰ ਲੇਕਿਨ ਇਹ ਜਦੋਂ 87 ਦੇ ਵਿੱਚ ਇਹਨਾਂ ਇੱਥੇ ਆ ਕੇ ਇਹਨਾਂ ਨੇ ਆਪਣੀ ਰਿਹਾਇਸ਼ ਕੀਤੀ ਮੁੱਲ ਲੈ ਕੇ ਮਕਾਨ, ਉਹ ਤੋਂ ਵੀ ਮਤਲਬ ਅਸੀਂ ਇਹ ਇੱਥੋਂ ਸ਼ਨੀਦੇਵ ਦੇ ਮੰਦਿਰ ਕੋਲ ਇਹਨੂੰ ਲੈ ਕੇ ਜਾਂਦੇ ਰਹੇ ਜੀ।
ਹੁਣ ਜਿਵੇਂ ਇਹਨਾਂ ਨੇ ਕਿਹਾ ਕਿ ਵੀ ਇਹਨਾਂ ਦੇ ਮਕਾਨ ਤੇ ਕਬਜ਼ਾ ਹੋਇਆ, ਕਿਵੇਂ ਦੇਖਦੇ ਹੋ ਤੇ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਇਹੀ ਕਰਦੇ ਵੀ ਜੋ ਇਹ ਗਰੀਬ ਬੰਦਾ ਹੈ ਤੇ ਅਪਾਹਜ ਹੈ, ਇਹਦਾ ਕੋਈ ਵਾਲੀ ਵਾਰਸ ਹੈ ਨਹੀਂ, ਜਿਹੜਾ ਇਹਦਾ ਮਕਾਨ ਹੈ ਉਹ ਇਸ ਨੂੰ ਦਵਾਇਆ ਜਾਵੇ ਤੇ ਜਿਹੜੀ ਢਾਹ ਢੁਆਈ ਹੋਈ ਉਹਦਾ ਖਰਚਾ ਵੀ ਦਵਾਇਆ ਜਾਵੇ। ਬਾਕੀ ਪਤਾ ਲੱਗਿਆ ਵੀ ਮਾਨਯੋਗ ਅਦਾਲਤ ਦੇ ਵਿੱਚ ਵੀ ਇਹਨਾਂ ਨੇ ਕੇਸ ਪਾਇਆ ਹੋਇਆ ਹੈ। ਜਦ ਤੱਕ ਅਦਾਲਤ ਕੋਈ ਮਤਲਬ ਫੈਸਲਾ ਨਹੀਂ ਦਿੰਦੀ ਹੈ, ਉਦ ਤੱਕ ਉਹਦੀ ਜਿਹੜੀ ਉਸਾਰੀ ਕਰ ਰਹੇ ਹੋ ਇਹਨਾਂ ਦੇ ਮਕਾਨ ਉੱਤੇ, ਉਸ ਨੂੰ ਰੋਕਿਆ ਜਾਵੇ।
ਇਸ ਸੰਬੰਧ ਦੇ ਵਿੱਚ ਜਦੋਂ ਦੂਸਰੀ ਧਿਰ ਨਿਖਿਲ ਕੁਮਾਰ ਨਿਖਿਲ ਦੇ ਨਾਲ ਆ ਕੇ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਵੀ ਇਹ ਮਕਾਨ ਵੀਰ ਸਿੰਘ ਦੀ ਮਹਿੰਦਰ ਕੌਰ ਪਤਨੀ ਸੀ, ਉਹਦੇ ਕੋਲੋਂ ਤੇ ਜੀਤ ਸਿੰਘ ਤੋਂ ਇਹ ਜਗ੍ਹਾ ਉਹਨਾਂ ਨੇ ਲਈ ਹੈ। ਹੁਣ ਇੱਥੇ ਆਹ ਕਹਿਣਾ ਬਣਦਾ ਹੈ ਕਿੱਥੇ ਸੱਚਾਈ ਹੈ, ਕਿੱਥੇ ਨਹੀਂ ਹੈ। ਹੁਣ ਮਾਣਯੋਗ ਕੋਰਟ ਦੇ ਵਿੱਚ ਫੈਸਲਾ ਹੈ, ਉਸ ਫੈਸਲੇ ਦੀ ਕੋਰਟ ਦੀ ਪਾਲਣਾ ਦੋਵੇਂ ਧਿਰਾਂ ਨੂੰ ਕਰਨੀ ਚਾਹੀਦੀ ਹੈ। ਇਹ ਹੁਣ ਦੇਖਦੇ ਹਾਂ ਕਿ ਸਮਾਂ ਕਦੋਂ ਕਿੱਥੇ ਕਿਹਦੇ ਹੱਕ ਦੇ ਵਿੱਚ ਫੈਸਲਾ ਆਉਂਦਾ, ਇਹ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
बस।
ਡਾਕਟਰ ਸਾਹਿਬ, ਤੁਹਾਡਾ ਨਾਮ?
निखिल कुमार।
ਨਿਖਿਲ ਜੀ, ਜਿਹੜਾ ਤੁਸੀਂ ਮਕਾਨ ਬਣਾ ਰਹੇ ਹੋ ਬਹੁਤ ਚੰਗੀ ਗੱਲ ਹੈ, ਬਣਾਓ, ਹਰ ਕੋਈ ਬਣਾਉਂਦਾ ਹੈ। ਤੇ ਦੂਜੀ ਧਿਰ ਵੀਰ ਸਿੰਘ ਦਾ ਕਹਿਣਾ ਹੈ ਕਿ ਵੀ ਉਹਨਾਂ ਕੋਲ ਵੀ ਰਜਿਸਟਰੀ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
उनको पास होवे चाहे ना होवे ये मेरे पता नहीं है। मैं 96 में ये जगह जो वीर सिंह आज कह रहा है उसकी घरवाली भी बेच के गया महेंद्र कौर। मैं आज 30 साल हो गए ये जगह में बैठा है। अब मैं कच्चा मकान की फाइल डाला था, उसमें मेरे फाइल पास हो गया, मैं तोड़ के बना रहा है।
ਉਹਨਾਂ ਦਾ ਕਹਿਣਾ ਹੈ ਕਿ ਵੀ ਤੁਸੀਂ ਬਾਲੇ ਵਾਲੀ ਫਾਈਲ ਅਪਲਾਈ ਕੀਤੀ ਹੋਣੀ ਤਾਂ ਤੁਹਾਨੂੰ ਪੈਸੇ ਮਿਲਣੇ ਹੈ, ਠੀਕ ਹੈ ਨਾ?
हाँ। हाँ,
ਇਹਨਾਂ ਦਾ ਕਹਿਣਾ ਹੈ ਕਿ ਵੀ ਉੱਪਰ ਲੈਂਟਰ ਪਾਇਆ ਹੋਇਆ ਸੀਗਾ ਇਸ ਤੇ।
नहीं थी कोई लेंटर नहीं थी, बल्ला भरा पड़ा है, जाके देखो, बल्ला भरा पड़ा है देखो।
ਓਕੇ ਓਕੇ ਓਕੇ।
हाँ, बाकी छोटी ईट निकला है, आप सब चेक करना कर लो।
ਨਿਖਿਲ, ਤੁਹਾਡੇ ਕਹਿਣ ਦਾ ਮਤਲਬ ਹੈ ਜਦ ਤੁਸੀਂ ਕਿਹਾ ਕਿ ਵੀ ਵੀਰ ਸਿੰਘ ਦੀ ਘਰ ਵਾਲੀ ਨੇ ਮਕਾਨ ਵੇਚਿਆ ਤੇ ਮਹਿੰਦਰ ਕੌਰ ਨੇ, ਤੇ ਵੀਰ ਸਿੰਘ ਦਾ ਕਹਿਣਾ ਹੈ ਕਿ ਵੀ ਰਜਿਸਟਰੀ ਮੇਰੇ ਨਾਮ ਤੇ ਹੈ, ਉਹ ਕਿਸ ਤਰ੍ਹਾਂ ਵੇਚ ਗਈ?
बेचा है महेंद्र कौर। हाँ, अभी ये तो उन्होंने जाने, ये तो था ही नहीं है।
ਹਾਂ,
वो एक घरवाला और लेके रहता था, एक घरवाला और बनाया था उसने, फिर दोनों ने आपस में अलग अलग हो गया। अभी जो महेंद्र कौर है उसका वो दो कमरा उधर से देके इधर रास्ता दिया था, ये इधर जीत सिंह था, जो जीत सिंह से मैंने लिया। अभी वीर सिंह की तो इतने कोई भूमिका ही नहीं था।
ਤੁਸੀਂ ਕਿਹਦੇ ਤੋਂ ਲਿਆ ਮਕਾਨ ਇਹ?
मैं एक महेंद्र कौर, एक जीत सिंह।
ਮਹਿੰਦਰ ਕੌਰ ਤੇ ਜੀਤ ਸਿੰਘ ਤੋਂ ਲਿਆ ਤੁਸੀਂ ਨੇ ਮਕਾਨ ਇਹ।
हाँ हाँ, वो महेंद्र कौर ने उसको घरवाला बनाया रखा था जीत सिंह को।
ਧੰਨਵਾਦ ਜੀ, ਧੰਨਵਾਦ।
मेरे 30 साल हो गए, मैं बस बना रहा है। कोर्ट में करेगा, चाहे 10 साल चले, चाहे 20 साल चले, चाहे 50 साल चले, अपने साल का कब्जा है।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ, ਜਿਹੜਾ ਪਲਾਟ ਹੈ ਜੀ 45 ਗਜ ਇਹਨਾਂ ਦਾ ਗਿਆਨੀ ਵੀਰ ਸਿੰਘ ਦਾ, ਇਹ ਇਹਨਾਂ ਦਾ ਜੀ ਗਿਆਨੀ ਵੀਰ ਸਿੰਘ ਜੀ ਪ੍ਰਧਾਨ, ਸਾਡੀ ਯੂਨੀਅਨ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਉਹ ਇਲੈਕਸ਼ਨ ਵੀ ਲੜੇ ਨੇ ਇਹ ਪਹਿਲਾਂ।
ਕੀ ਨਾਮ ਹੈ? ਇਹ ਵੀਰ ਸਿੰਘ ਇਲੈਕਸ਼ਨ ਵੀ ਲੜੇ ਹੋਏ ਨੇ।
ਇਲੈਕਸ਼ਨ ਵੀ ਲੜੇ ਸੀ, ਵੋਟਾਂ 'ਚ ਹਾਰ ਗਏ, ਘੜਾ ਨਿਸ਼ਾਨ ਸੀ ਇਹਨਾਂ ਦਾ।
ਓਕੇ,
ਮੇਰੀ ਗੱਲ ਸੁਣੋ, ਇਹ ਕਹਿਣਾ ਚਾਹੁੰਦਾ ਵੀ ਇਹਦਾ ਹੱਕ ਇਹਨੂੰ ਮਿਲਣਾ ਚਾਹੀਦਾ ਜੀ।
ਜਿਹਨਾਂ ਦਾ ਹੱਕ ਹੈ ਉਹਨਾਂ ਦਾ ਉਹਨਾਂ ਨੂੰ ਮਿਲਣਾ ਚਾਹੀਦਾ।
ਤੁਸੀਂ ਕਿੰਨੇ ਕੁ ਟਾਈਮ ਤੋਂ ਜਾਣਦੇ ਹੋ ਵੀਰ ਸਿੰਘ ਨੂੰ?
ਥੋੜੀ ਮੈਂ ਪਾਲੇ ਵੀ ਇਹਨਾਂ ਨੇ ਮੈਨੂੰ ਜੀ, ਸਹੀ ਪੁੱਛेंगे ਤਾਂ।
ਕੋਈ ਸਾਲ ਹੋਊਗਾ ਕਿ ਗਿਣਤੀ ਕੋਈ?
ਕੋਈ ਗਿਣਤੀ ਨਹੀਂ ਜੀ, ਮੈਂ ਤਾਂ ਸੁਰਤ ਸੰਭਾਲੀ ਹੈ ਇਹਨਾਂ ਨੇ ਕੰਮ ਕੁਮ ਇਹਨਾਂ ਦਾ ਕਰ ਕਰਨਾ।
ਤੁਹਾਡੀ ਕਿੰਨੀ ਉਮਰ ਹੈ ਹੁਣ?
ਇਹ ਤਾਂ ਮੇਰੀ ਉਮਰ ਹੈਗੀ ਜੀ ਕੋਈ 64 ਸਾਲ ਦੀ ਉਮਰ ਹੈ ਮੇਰੀ।
64 ਸਾਲ ਦੀ, ਯਾਨੀ ਕਹਿਣ ਦਾ ਮਤਲਬ ਤੁਸੀਂ 50 ਕੁ ਸਾਲ ਤੋਂ ਜਾਣਦੇ ਹੋ।
ਹਾਂਜੀ ਹਾਂਜੀ।
ਧੰਨ ਤੁਹਾਡਾ ਨਾਮ?
ਮੇਰਾ ਨਾਮ ਪਿਆਰਾ ਲਾਲ ਹੈ ਜੀ।
ਹੈਲੋ।
ਈਓ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਪ੍ਰੇਮ ਜੀ।
ਸਰ, ਇਸ ਤਰ੍ਹਾਂ ਹੈ, ਵੀਰ ਸਿੰਘ ਦਾ ਕਹਿਣਾ ਹੈ ਮੇਰੇ ਕੋਲੇ ਰਜਿਸਟਰੀ ਹੈਗੀ ਹੈ।
ਕਿਹੜਾ ਵੀਰ ਸਿੰਘ?
ਜਿਹੜਾ ਜੀ ਵੀਰ ਸਿੰਘ, ਜਿਹੜਾ ਮੋਤੀ ਬਾਜ਼ਾਰ ਦੇ ਵਿੱਚ ਕੋਈ ਮਕਾਨ ਦਾ ਰੌਲਾ ਹੈ ਕਿ ਵੀ ਉਹਨਾਂ ਨੇ ਕੋਈ, ਸ਼ਾਇਦ ਤੁਹਾਡੇ ਧਿਆਨ ਚ ਆਇਆ ਵੀ ਸੀਗਾ ਕੱਲ, ਤੁਸੀਂ ਨੇ ਬੰਦੇ ਵੀ ਭੇਜੇ ਸੀ ਮਕਾਨ ਰੁਕਵਾਉਣ ਵਾਸਤੇ ਕਿ ਵੀ ਕੰਮ ਰੋਕਿਆ ਜਾਵੇ ਜਿੰਨਾ ਚਿਰ ਕੋਰਟ 'ਚ ਹੈ।
ਹੂੰ ਹੂੰ ਹੂੰ।
ਤੇ ਦੂਸਰੀ ਧਿਰ ਹੈ ਨਿਖਿਲ ਕੁਮਾਰ, ਉਹਦੇ ਤੋਂ ਵੀ ਪੱਖ ਲਿਆ, ਉਹ ਵੀ ਕਹਿੰਦਾ ਜੀ ਮੇਰੇ ਕੋਲ ਵੀ ਰਜਿਸਟਰੀ ਹੈਗੀ ਹੈ।
ਹਾਂ। ਅੱਛਾ।
ਚਲੋ ਜੀ, ਦੋਵਾਂ ਕੋਲ ਰਜਿਸਟਰੀ ਹੈਗੀ ਹੈ, ਕੋਈ ਓਬਜੈਕਸ਼ਨ ਨਹੀਂ, ਛੱਡੋ।
ਅੱਛਾ। ਹਾਂ ਹਾਂ ਹਾਂ
ਫਿਰ ਕਹਿਣ ਦਾ ਮਤਲਬ ਹੈ ਕਿ ਵੀ ਜੇ ਕੋਰਟ ਦੇ ਵਿੱਚ ਕੇਸ ਪਾਇਆ ਵੀਰ ਸਿੰਘ ਨੇ ਕਿ ਵੀ ਮਕਾਨ ਮੇਰਾ ਤੇ ਇੱਦਾਂ ਇੱਦਾਂ ਕਰਕੇ ਕਿਵੇਂ ਦੱਬਿਆ ਹੋਇਆ ਯਾਰ, ਜੋ ਵੀ ਕੁਛ ਹੈ ਕਿ ਵੀ ਉਹ ਕਿਵੇਂ ਪਾ ਰਿਹਾ, ਫੈਸਲਾ ਕੋਈ ਨਹੀਂ ਆਇਆ।
ਹਾਂ ਹਾਂ। ਹੂੰ ਹੂੰ। ਹਾਂ ਹਾਂ ਹਾਂ।
ਤੇ ਪਤਾ ਲੱਗਿਆ ਕਿ ਵੀ ਤੁਹਾਡੇ ਕੋਲ ਵੀ ਉਹਨਾਂ ਨੇ ਕੋਈ ਬਾਲੇ ਵਾਲੀ ਛੱਤ ਉਹਨਾਂ ਨੇ ਦਿਖਾ ਕੇ ਅਪਲਾਈ ਕੀਤਾ ਮੁਆਵਜ਼ਾ ਜੋ ਸਰਕਾਰ ਵੱਲੋਂ ਮਿਲਦਾ ਹੈ।
ਆਪਾਂ ਜੀ ਕੱਲ ਰਕਵਾ ਆਏ, ਜੇ ਕੋਰਟ ਦੇ ਵਿੱਚ ਪੈਂਡਿੰਗ ਹੋਊਗਾ।
ਸਰ ਕੁਛ ਨਹੀਂ, ਅੱਜ ਵੀ ਸਰ ਕੰਮ ਚੱਲ ਰਿਹਾ ਹੈ।
ਮੈਂ ਕੋਈ ਗੱਲ ਨੀ, ਦੁਬਾਰਾ ਭੇਜ ਦੇਣਾ, ਵੈਸੇ ਕੱਲ ਰਕਵਾ ਕੇ ਆਏ, ਜੇ ਕੋਰਟ 'ਚ ਮੈਟਰ ਹੈ ਨਾ ਇਸ।
ਤੇ ਸਰ ਜਿਹੜਾ ਉਹ ਕੋਰਟ ਦੇ ਵਿੱਚ ਕੇਸ ਹੈ, ਬੇਨਤੀ ਹੈ ਕਿ ਵੀ ਉਹਨਾਂ ਚਿਰ ਜਿਹੜਾ ਸਹੀ ਬੰਦਾ ਉਦੋਂ ਉਹਨੂੰ ਹੀ ਮੁਆਵਜ਼ਾ ਦਿੱਤਾ ਜਾਵੇ।
ਹੂੰ। ਹਾਂ, ਜਿੰਨਾ ਚਿਰ ਜਿੰਨਾ ਚਿਰ ਜਿੰਨਾ ਚਿਰ ਉਹ ਕੋਰਟ 'ਚ ਕੇਸ ਪੈਂਡਿੰਗ, ਆਪਾਂ ਉਹਨੂੰ ਕੰਮ ਨਹੀਂ ਹੋਣ ਦਿੰਦੇ, ਜੋ ਫੈਸਲਾ ਹੋਊਗਾ ਉਹ ਹੋਊ, ਠੀਕ ਹੈ ਜੀ।
ਧੰਨਵਾਦ,
ਹਾਂ ਹਾਂ, ਬਸ ਮੈਂ ਹੁਣੇ ਕਹਿੰਦਾ ਜੀ।
ਧੰਨਵਾਦ।